ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦੀ ਵਿਚਾਰ ਕਰਾਂਗੇ। ਸ਼ਲੋਕ। ਨਿਰਗੁਣਿਆਰੇ ਇਆਨਿਆ ਸੋ ਪ੍ਰਭ ਸਦਾ ਸੰਭਾਲ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਬਹੀ ਨਾਲ। ਨਿਰਗੁਣਿਆਰੇ ਇਆਨਿਆ ਸੋ ਪ੍ਰਭ ਸਦਾ ਸੰਭਾਲ। ਹੇ ਅਣਜਾਣ, ਹੇ ਗੁਣਹੀਨ ਮਨੁੱਖ, ਉਸ ਮਾਲਕ ਨੂੰ ਸਦਾ ਯਾਦ ਕਰ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਬਹੀ ਨਾਲ। ਹੇ ਨਾਨਕ, ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਉਸ ਨੂੰ ਚਿੱਤ ਵਿੱਚ ਪਰੋ ਰੱਖ, ਉਹੀ ਤੇਰੇ ਨਾਲ ਸਾਥ ਨਿਭੇਗਾ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪ੍ਰਾਨੀ। ਹੇ ਜੀਵ, ਸੋਹਣੇ ਰਾਮ ਦੇ ਗੁਣ ਯਾਦ ਕਰ। ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਵੇਖ ਕਿਸ ਮੁੱਢ ਤੋਂ ਤੈਨੂੰ ਕਿਹਾ ਸੋਹਣਾ ਬਣਾ ਕੇ ਉਸਨੇ ਵਿਖਾਇਆ ਹੈ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਜਿਸ ਪ੍ਰਭੂ ਨੇ ਤੈਨੂੰ ਬਣਾ ਕੇ ਸਵਾਰ ਕੇ ਸੋਹਣਾ ਕੀਤਾ ਹੈ। ਗਰਭ ਅਗਨ ਮੈਂ ਜਿਨੇ ਉਬਾਰਿਆ, ਜਿਸ ਨੇ ਤੈਨੂੰ ਪੇਟ ਦੀ ਅੱਗ ਵਿੱਚ ਵੀ ਬਚਾਇਆ ਹੈ। ਬਾਲ ਬਿਬਸਤਾ ਤੁਝੇ ਪਿਆਰੇ ਦੂਧ, ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਲਾਉਂਦਾ ਹੈ। ਭਰ ਜੋਬਨ ਭੋਜਨ ਸੁਖ ਸੂਦ, ਭਰੀ ਜਵਾਨੀ ਵਿੱਚ ਭੋਜਨ ਤੇ ਸੁੱਖਾਂ ਦੀ ਸੂਝ ਦਿੰਦਾ ਹੈ। ਬਿਰਧ ਭਇਆ ਊਪਰ ਸਾਕ ਸੈਣ, ਮੁਖ ਅਪਾਇਓ ਪਿਆਇਓ ਬੈਠ ਕੋ ਦੇਣ। ਜਦੋਂ ਤੂੰ ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਲਈ ਸਾਕ ਸੱਜਣ ਤਿਆਰ ਕਰ ਦਿੰਦਾ ਹੈ, ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦੇ ਹਨ। ਉਸ ਪ੍ਰਭੂ ਨੂੰ ਚੇਤੇ ਕਰ। ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਪਰ ਹੇ ਪ੍ਰਭੂ, ਇਹ ਗੁਣਹੀਨ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ। ਬਖਸ਼ ਲਿਓ ਤੋ ਨਾਨਕ ਸੀਝੈ। ਕਹਿੰਦਾ, ਹੇ ਨਾਨਕ, ਆਖ ਜੇ ਤੂੰ ਆਪ ਮਿਹਰ ਕਰੇ ਤਾਂ ਇਹ ਜਨਮ ਮਨੋਰਥ ਸਫਲ ਹੋ ਜਾਵੇ।
ਜਿ ਪ੍ਰਸਾਦ ਧਰ ਉਪਰ ਸੁਖ ਬਸੈ। ਹੇ ਜੀਵ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਧਰਤੀ ਉੱਤੇ ਸੁਖੀ ਵਸਦਾ ਹੈ। ਸੁਤ ਭਰਾਤ ਮੀਤ ਬਨਿੰਤਾ ਸੰਗ ਹਸੈ। ਪੁੱਤਰ, ਭਰਾ, ਮਿੱਤਰ, ਇਸਤਰੀ ਨਾਲ ਹੱਸਦਾ ਹੈ। ਜਿ ਪ੍ਰਸਾਦ ਪੀਵੈ ਸੀਤਲ ਜਲਾ। ਜਿਸ ਦੀ ਮਿਹਰ ਨਾਲ ਤੂੰ ਠੰਡਾ ਪਾਣੀ ਪੀਂਦਾ ਹੈ। ਸੁਖਦਾਈ ਪਾਵਕ ਪਵਨ ਪਾਵਕ ਅਮੁੱਲਾ। ਕਹਿੰਦਾ ਸੁੱਖ ਦੇਣ ਵਾਲੀ ਹਵਾ ਤੇ ਅਮੋਲਕ ਅੱਗ ਵਰਤਦਾ ਹੈ। ਜਿ ਪ੍ਰਸਾਦ ਭੋਗੇ ਸਭ ਰਸਾ। ਜਿਸ ਦੀ ਕਿਰਪਾ ਨਾਲ ਸਾਰੇ ਰਸ ਭੋਗਦਾ ਹੈ। ਸਗਲ ਸਮੱਗਰੀ ਸੰਗ ਸਾਥ ਬਸਾ। ਸਾਰੇ ਪਦਾਰਥਾਂ ਦੇ ਨਾਲ ਤੂੰ ਰਹਿੰਦਾ ਹੈ, ਭਾਵ ਸਾਰੇ ਪਦਾਰਥ ਵਰਤਣ ਲਈ ਤੈਨੂੰ ਮਿਲਦੇ ਹਨ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ। ਜਿਸ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ, ਜੀਭ ਦਿੱਤੇ ਹਨ। ਤਿਸੇ ਤਿਆਗ ਅਵਰ ਸੰਗ ਰਚਨਾ। ਉਸ ਪ੍ਰਭੂ ਨੂੰ ਵਿਸਾਰ ਕੇ, ਹੇ ਜੀਵ, ਤੂੰ ਹੋਰਨਾਂ ਨਾਲ ਮਗਨ ਹੈ। ਐਸੇ ਦੋਖ ਮੂੜ ਅੰਧ ਵਿਆਪੇ। ਹੇ ਮੂਰਖ ਅੰਨ੍ਹੇ ਜੀਵ, ਭਲਾਈ ਵਿਸਾਰਨ ਵਾਲੇ ਇਹੋ ਜਿਹੇ ਔਗਣਾਂ ਵਿੱਚ ਫਸੇ ਹੋਏ ਹਨ। ਨਾਨਕ ਕਾਢ ਲੇਉ ਪ੍ਰਭ ਆਪੈ। ਹੇ ਨਾਨਕ, ਇਹਨਾਂ ਜੀਵਾਂ ਵਾਸਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਇਹਨਾਂ ਨੂੰ ਆਪ ਇਹਨਾਂ ਔਗਣਾਂ ਵਿੱਚੋਂ ਕੱਢ ਲੈ। ਆਦਿ ਅੰਤ ਜੋ ਰਾਖਣਹਾਰ। ਜੋ ਇਸ ਦੇ ਜਨਮ ਤੋਂ ਲੈ ਕੇ ਮਰਨ ਸਮੇਂ ਤੱਕ ਇਸ ਦੀ ਰਾਖੀ ਕਰਨ ਵਾਲਾ ਹੈ। ਜਿਸ ਸਿਉ ਪ੍ਰੀਤ ਨਾ ਕਰੇ ਗਵਾਰ। ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਮੂਰਖ ਮਨੁੱਖ ਉਸ ਪ੍ਰਭੂ ਨਾਲ ਪਿਆਰ ਨਹੀਂ ਕਰਦਾ। ਜਾ ਕੀ ਸੇਵਾ ਨਵ ਨਿਧ ਪਾਵੈ। ਜਿਸ ਦੀ ਸੇਵਾ ਕੀਤਿਆਂ ਇਸ ਨੂੰ ਸ੍ਰਿਸ਼ਟੀ ਦੇ ਨੌ ਹੀ ਖਜ਼ਾਨੇ ਮਿਲ ਜਾਂਦੇ ਹਨ। ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਮੂਰਖ ਜੀਵ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਦਾ। ਜੋ ਠਾਕੁਰ ਸਦ ਸਦਾ ਹਜੂਰੇ। ਜੋ ਹਰ ਵੇਲੇ ਇਸ ਦੇ ਅੰਗ ਸੰਗ ਹੈ। ਤਾ ਕੋ ਅੰਧਾ ਜਾਣਤ ਦੂਰੇ। ਅੰਨ੍ਹਾ ਮਨੁੱਖ ਉਸ ਠਾਕੁਰ ਨੂੰ ਕਿਤੇ ਦੂਰ ਬੈਠਾ ਸਮਝਦਾ ਹੈ। ਜਾ ਕੀ ਟਹਿਲ ਪਾਵੈ ਦਰਗਹਿ ਮਾਨ। ਜਿਸ ਦੀ ਟਹਿਲ ਕੀਤਿਆਂ ਇਸ ਨੂੰ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲਦਾ ਹੈ। ਤਿਸੇ ਵਿਸਾਰੇ ਮੁਗਧ ਅਜਾਨ। ਮੂਰਖ ਤੇ ਅਣਜਾਣ ਜੀਵ ਉਸ ਪ੍ਰਭੂ ਨੂੰ ਵਿਸਾਰ ਬੈਠਦੇ ਹਨ।
ਸਦਾ ਸਦਾ ਇਹ ਭੂਲਣਹਾਰ, ਪਰ ਕਿਹੜਾ ਕਿਹੜਾ ਔਗਣ ਚਿਤਾਰੀਐ। ਇਹ ਜੀਵ ਤਾਂ ਸਦਾ ਹੀ ਭੁੱਲਾਂ ਕਰਦਾ ਰਹਿੰਦਾ ਹੈ। ਨਾਨਕ ਰਾਖਣਹਾਰ ਅਪਾਰ। ਹੇ ਨਾਨਕ, ਰੱਖਿਆ ਕਰਨ ਵਾਲਾ ਪ੍ਰਭੂ ਬੇਅੰਤ ਹੈ, ਉਹ ਇਸ ਜੀਵ ਦੇ ਔਗਣਾਂ ਵੱਲ ਨਹੀਂ ਤੱਕਦਾ। ਰਤਨ ਤਿਆਗ ਕੌਡੀ ਸੰਗ ਰਚੇ। ਕਹਿੰਦਾ ਮਾਇਆ ਧਾਰੀ ਜੀਵ ਨਾਮ ਰਤਨ ਨੂੰ ਛੱਡ ਕੇ ਮਾਇਆ ਰੂਪ ਕੌਡੀਆਂ ਨਾਲ ਖੁਸ਼ ਹੋਇਆ ਫਿਰਦਾ ਹੈ। ਸਾਚ ਛੋਡ ਝੂਠ ਸੰਗ ਮਚੇ। ਸੱਚੇ ਪ੍ਰਭੂ ਨੂੰ ਛੱਡ ਕੇ ਨਾਸ਼ਵੰਤ ਪਦਾਰਥਾਂ ਨਾਲ ਰੁੱਝਿਆ ਹੋਇਆ ਰਹਿੰਦਾ ਹੈ, ਰੁੱਝਿਆ ਰਹਿੰਦਾ ਹੈ। ਜੋ ਰਚਨਾ ਸੋ ਸਥਿਰ ਕਰ ਮਾਨੈ। ਜੋ ਮਾਇਆ ਛੱਡ ਜਾਣੀ ਹੈ, ਉਸ ਨੂੰ ਸਦਾ ਅਟੱਲ ਸਮਝਦਾ ਹੈ। ਜੋ ਹੋਵਨ ਸੋ ਦੂਰ ਪਰਾਨੇ। ਜੋ ਮੌਤ ਜ਼ਰੂਰ ਵਾਪਰਨੀ ਹੈ, ਉਸ ਨੂੰ ਕਿਤੇ ਦੂਰ ਬੈਠੀ ਖਿਆਲ ਕਰਦਾ ਹੈ। ਛੋਡ ਜਾਏ ਤਿਸ ਕਾ ਸਰਮ ਕਰੈ। ਉਹ ਉਸ ਧਨ ਪਦਾਰਥ ਦੀ ਖਾਤਰ ਨਿੱਤ ਖੇਚਲ ਕਰਦਾ ਹੈ, ਫਿਰਦਾ ਹੈ, ਜੋ ਅੰਤ ਛੱਡ ਜਾਣੀ ਹੈ। ਸੰਗ ਸਹਾਈ ਤਿਸ ਪਰਹਰੇ। ਜੋ ਪ੍ਰਭੂ ਇਸ ਨਾਲ ਰਾਖਾ ਹੈ, ਉਸ ਨੂੰ ਵਿਸਾਰ ਬੈਠਾ ਹੈ। ਚੰਦਨ ਲੇਪ ਉਤਾਰੇ ਧੋਏ। ਜਿਵੇਂ ਖੋਤਾ ਚੰਦਨ ਦਾ ਲੇਪ ਧੋ ਕੇ ਲਾਹ ਦਿੰਦਾ ਹੈ। ਗਰਦਭ ਪ੍ਰੀਤ ਭਸਮ ਸੰਗ ਹੋਏ। ਕਿਉਂਕਿ ਖੋਤੇ ਦਾ ਪਿਆਰ ਸੁਆਹ ਨਾਲ ਹੁੰਦਾ ਹੈ। ਅੰਧ ਕੂਪ ਮੈਂ ਪਤਤ ਬਿਕਰਾਲ। ਜੀਵ ਮਾਇਆ ਦੇ ਪਿਆਰ ਕਰਕੇ ਹਨੇਰੇ ਭਿਆਨਕ ਖੂਹ ਵਿੱਚ ਡਿੱਗਿਆ ਪਿਆ ਹੈ। ਨਾਨਕ ਕਾਢ ਲਏ ਪ੍ਰਭ ਦਿਆਲ। ਕਹਿੰਦਾ, ਹੇ ਨਾਨਕ, ਅਰਦਾਸ ਕਰਕੇ ਆਖ, ਹੇ ਦਿਆਲ ਪ੍ਰਭੂ, ਇਹਨਾਂ ਨੂੰ ਆਪ ਹੀ ਖੂਹ ਵਿੱਚੋਂ ਕੱਢ ਲੈ। ਕਰਤੂਤ ਪਸੂ ਕੀ ਮਾਨਸ ਜਾਤ। ਕਹਿੰਦਾ ਜਾਤ ਮਨੁੱਖ ਦੀ ਹੈ, ਭਾਵ ਮਨੁੱਖ ਸ਼੍ਰੇਣੀ ਵਿੱਚ ਜੰਮਿਆ ਹੈ, ਪਰ ਕੰਮ ਪਸ਼ੂਆਂ ਵਾਲੇ ਕਰਦੇ ਹਨ। ਲੋਕ ਵਿਚਾਰਾ ਕਰੇ ਦਿਨ ਰਾਤ। ਕਹਿੰਦਾ ਉਂਝ ਦਿਨ ਰਾਤ ਲੋਕਾਂ ਵਾਸਤੇ ਵਿਖਾਵਾ ਕਰ ਰਿਹਾ ਹੈ। ਬਾਹਰ ਭੇਖ ਅੰਤਰ ਮਲ ਮਾਇਆ। ਕਹਿੰਦਾ ਬਾਹਰ ਸਰੀਰ ਉੱਤੇ ਧਾਰਮਿਕ ਪੁਸ਼ਾਕ ਹੈ, ਪਰ ਮਨ ਵਿੱਚ ਮਾਇਆ ਦੀ ਮੈਲ ਹੈ। ਬਾਹਰ ਗਿਆਨ ਧਿਆਨ ਇਸ਼ਨਾਨ। ਕਹਿੰਦਾ ਬਾਹਰ ਵਿਖਾਵੇ ਵਾਸਤੇ ਤੀਰਥ ਇਸ਼ਨਾਨ, ਗਿਆਨ ਦੀਆਂ ਗੱਲਾਂ ਕਰਦਾ ਹੈ, ਸਮਾਧੀਆਂ ਵੀ ਲਾਉਂਦਾ ਹੈ। ਅੰਤਰ ਵਿਆਪੈ ਲੋਭ ਸਵਾਨ। ਪਰ ਮਨ ਵਿੱਚ ਲੋਭ ਰੂਪ ਕੁੱਤਾ ਜ਼ੋਰ ਪਾ ਰਿਹਾ ਹੈ।
ਅੰਤਰ ਅਗਨ ਬਾਹਰ ਤਨ ਸੁਆਹ। ਮਨ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਸਰੀਰ ਸੂਹਾ ਨਾਲ ਲਬੇੜਿਆ ਹੋਇਆ ਹੈ। ਗਲ ਪਾਥਰ ਕੈਸੇ ਤਰੇ ਅਥਾਹ। ਜੇ ਗਲ ਵਿੱਚ ਵਿਕਾਰਾਂ ਦੇ ਪੱਥਰ ਹੋਣ ਤਾਂ ਅਥਾਹ ਸਮੁੰਦਰ ਨੂੰ ਜੀਵ ਕਿਵੇਂ ਤਰੇ, ਕਿਵੇਂ ਪਾਰ ਕਰੇ? ਜਾ ਕੈ ਅੰਤਰ ਬਸੇ ਪ੍ਰਭ ਆਪ। ਜਿਸ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਆਪ ਵਸਦਾ ਹੈ। ਨਾਨਕ ਤੇ ਜਨ ਸਹਿਜ ਸਮਾਤ। ਹੇ ਨਾਨਕ, ਉਹੀ ਅਡੋਲ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਸੁਨ ਅੰਧਾ ਕੈਸੇ ਮਾਰਗ ਪਾਵੈ। ਅੰਨ੍ਹਾ ਮਨੁੱਖ ਨਿਰਾ ਸੁਣ ਕੇ ਕਿਵੇਂ ਰਾਹ ਲੱਭ ਲਏ? ਕਰ ਗਹੇ ਲੇ ਓੜ ਨਿਭਾਵੈ। ਹੇ ਪ੍ਰਭੂ, ਆਪ ਇਸ ਦਾ ਹੱਥ ਫੜ ਕੇ ਤਾਂ ਕਿ ਅਖੀਰ ਤੱਕ ਪ੍ਰੀਤ ਨਿਭ ਸਕੇ। ਕਹਾਂ ਬੁਝਾਰਤ ਬੁਝੇ ਡੋਰਾ। ਬੋਲਾ ਮਨੁੱਖ ਨਿਰੀ ਸੈਨਤ ਨੂੰ ਕੀ ਸਮਝੇ? ਨਿਸ ਕਹੀਐ ਤੋ ਸਮਝੇ ਭੋਰਾ। ਸੈਨਤ ਨਾਲ ਆਖੀਏ ਇਹ ਰਾਤ ਹੈ ਤਾਂ ਉਹ ਸਮਝ ਲੈਂਦਾ ਹੈ ਇਹ ਦਿਨ ਹੈ। ਕਹਾਂ ਬਿਸ਼ਨ ਪਦ ਗਾਵੈ ਗੁੰਗ। ਗੂੰਗਾ ਕਿਵੇਂ ਬਿਸ਼ਨ ਪਦੇ ਗਾ ਸਕੇ? ਜਤਨ ਕਰੇ ਤੋ ਵੀ ਸੁਰ ਭੰਗ। ਕਈ ਯਤਨ ਵੀ ਕਰੇ ਤਾਂ ਵੀ ਉਸ ਦੀ ਸੁਰ ਟੁੱਟੀ ਰਹਿੰਦੀ ਹੈ। ਕਹਿ ਪਿੰਗਲ ਪਰਬਤ ਪਰ ਭਵਨ। ਲੂਲਾ ਕਿਵੇਂ, ਲੰਗੜਾ ਆਦਮੀ ਜਿਹੜਾ ਕਿੱਥੇ ਪਹਾੜਾਂ ਤੇ ਗੇੜੇ ਕੱਢ ਸਕਦਾ ਹੈ, ਭੌਂ ਸਕਦਾ ਹੈ? ਨਹੀਂ ਹੋਤ ਹੁਆ ਉਸ ਗਵਨ। ਉੱਥੇ ਉਸ ਦੀ ਪਹੁੰਚ ਨਹੀਂ ਹੋ ਸਕਦੀ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੇ। ਹੇ ਕਰਤਾਰ, ਹੇ ਦਇਆ ਦੇ ਸਾਗਰ, ਇਹ ਨਿਮਾਣਾ ਦਾਸ ਬੇਨਤੀ ਕਰਦਾ ਹੈ। ਨਾਨਕ ਤੁਮਰੀ ਕਿਰਪਾ ਤਰੇ। ਹੇ ਨਾਨਕ, ਇਸ ਹਾਲਾਤ ਵਿੱਚ ਕੇਵਲ ਅਰਦਾਸ ਕਰ ਤੇ ਆਖ, ਤੇਰੀ ਮਿਹਰ ਨਾਲ ਹੀ ਤਰ ਸਕਦੇ ਹਾਂ। ਸੰਗ ਸਹਾਈ ਸੋ ਆਵੇ ਨਾ ਚੀਤ। ਜੋ ਪ੍ਰਭੂ ਇਸ ਮੂਰਖ ਦਾ ਸੰਗੀ ਸਾਥੀ ਹੈ, ਉਸ ਨੂੰ ਇਹ ਚੇਤੇ ਨਹੀਂ ਕਰਦਾ। ਜੋ ਬੈਰਾਈ ਤਾ ਸਿਉ ਪ੍ਰੀਤ। ਪਰ ਜੋ ਵੈਰੀ ਹੈ, ਉਸ ਨਾਲ ਪਿਆਰ ਕਰ ਰਿਹਾ ਹੈ। ਬਲੂਆ ਕੇ ਗ੍ਰਹਿ ਭੀਤਰ ਬਸੈ। ਰੇਤ ਦੇ ਘਰ ਵਿੱਚ ਵਸਦਾ ਹੈ, ਭਾਵ ਰੇਤ ਦੇ ਕਿਣਕਣਿਆਂ ਵਾਂਗ, ਜਿਵੇਂ ਰੇਤ ਨਹੀਂ ਕਿਰ ਜਾਂਦੀ, ਉਮਰ ਛਿਨ ਛਿਨ ਕਰਕੇ ਜਾ ਰਹੀ ਹੈ।
ਬੀਤ ਰਹੀ ਹੈ। ਅਨੰਦ ਕੇਲ ਮਾਇਆ ਰੰਗ ਹੱਸੈ, ਅਨੰਦ ਕੇਲ ਮਾਇਆ ਰੰਗ ਰਸੈ, ਫਿਰ ਵੀ ਮਾਇਆ ਦੀ ਮਸਤੀ ਵਿੱਚ ਆਨੰਦ ਮੌਜਾਂ ਮਾਣ ਰਿਹਾ ਹੈ। ਦ੍ਰਿੜ ਕਰ ਮਾਨੈ ਮਨਿ ਪ੍ਰਤੀਤ, ਆਪਣੇ ਆਪ ਨੂੰ ਅਮਰ ਸਮਝੀ ਬੈਠਾ ਹੈ। ਮਨ ਵਿੱਚ ਇਹ ਯਕੀਨ ਬਣਾਇਆ ਹੋਇਆ ਹੈ। ਕਾਲ ਨ ਆਵੈ ਮੂੜੇ ਚੀਤ, ਪਰ ਮੂਰਖ ਦੇ ਚਿੱਤ ਵਿੱਚ ਕਦੇ ਮੌਤ ਦਾ ਖਿਆਲ ਵੀ ਨਹੀਂ ਆਉਂਦਾ। ਵੈਰ ਵਿਰੋਧ ਕਾਮ ਕ੍ਰੋਧ ਮੋਹ, ਵੈਰ ਵਿਰੋਧ ਕਾਮ ਗੁੱਸਾ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ, ਝੂਠ ਮੰਦੇ ਕਰਮ ਭਾਰੀ ਲਾਲਚ ਤੇ ਦਗਾ। ਇਆਉ ਜੁਗਤ ਬਹਾਨੇ ਕਈ ਜਨਮ, ਇਸ ਰਾਹੇ ਪੈ ਕੇ ਇਸ ਦੇ ਕਈ ਜਨਮ ਗੁਜ਼ਰ ਗਏ ਹਨ। ਨਾਨਕ ਰਾਖ ਲਿਓ ਆਪਣ ਕਰ ਕਰਮ। ਹੇ ਨਾਨਕ, ਇਸ ਵਿਚਾਰੇ ਜੀਵ ਵਾਸਤੇ ਪ੍ਰਭੂ ਦਰ ਤੇ ਅਰਦਾਸ ਕਰ ਤੇ ਆਖ, ਆਪਣੀ ਮਿਹਰ ਕਰ, ਇਸ ਨੂੰ ਬਚਾ ਲਵੋ। ਤੁਮ ਠਾਕੁਰ ਤੁਮ ਪੈ ਅਰਦਾਸ। ਹੇ ਪ੍ਰਭੂ, ਤੂੰ ਮਾਲਕ ਹੈ, ਸਾਡੀ ਜੀਵਾਂ ਦੀ ਅਰਜ਼ ਤੇਰੇ ਅੱਗੇ ਹੈ। ਜੀਉ ਪਿੰਡ ਸਭ ਤੇਰੀ ਰਾਸ। ਇਹ ਜਿੰਦ ਤੇ ਸਰੀਰ ਜੋ ਤੂੰ ਸਾਨੂੰ ਦਿੱਤਾ ਹੈ, ਸਭ ਤੇਰੀ ਹੀ ਬਖਸ਼ਿਸ਼ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੂੰ ਸਾਡਾ ਪਿਤਾ ਹੈ, ਪਿਓ ਹੈ, ਮਾਂ ਹੈ, ਅਸੀਂ ਤੇਰੇ ਬਾਲਕ ਹਾਂ, ਬਾਲ ਹਾਂ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇਰੀ ਮਿਹਰ ਦੀ ਨਜ਼ਰ ਵਿੱਚ ਬੇਅੰਤ ਸੁੱਖ ਹਨ। ਕੋਈ ਨਾ ਜਾਣੈ ਤੁਮਰਾ ਅੰਤ। ਕੋਈ ਤੇਰਾ ਅੰਤ ਨਹੀਂ ਪਾ ਸਕਦਾ, ਉੱਚੇ ਤੇ ਉੱਚਾ ਭਗਵੰਤ, ਕਿਉਂਕਿ ਤੂੰ ਸਭ ਤੋਂ ਉੱਚਾ ਭਗਵਾਨ ਹੈ। ਸਗਲ ਸਮੱਗਰੀ ਤੁਮਰੇ ਸੂਤਰਧਾਰੀ। ਜਗਤ ਦੇ ਸਾਰੇ ਪਦਾਰਥ ਤੇਰੇ ਹੀ ਹੁਕਮ ਵਿੱਚ ਟਿਕੇ ਹੋਏ ਹਨ। ਤੁਮ ਤੇ ਹੋਏ ਸੋ ਆਗਿਆਕਾਰੀ। ਤੇਰੀ ਰਚੀ ਹੋਈ ਸ੍ਰਿਸ਼ਟੀ ਤੇਰੀ ਹੀ ਆਗਿਆ ਵਿੱਚ ਤੁਰ ਰਹੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੂੰ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਇਹ ਤੂੰ ਆਪ ਹੀ ਜਾਣਦਾ ਹੈ। ਨਾਨਕ ਦਾਸ ਸਦਾ ਕੁਰਬਾਨੀ। ਹੇ ਨਾਨਕ, ਆਖ, ਹੇ ਪ੍ਰਭੂ, ਤੇਰੇ ਸੇਵਕ ਤੈਥੋਂ ਸਦਾ ਸਦਕੇ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।